ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਲਾਲ ਦੇ ਕੋਲ ਆਇਆ ਦੋਸਤੋ। ਸੁਰਸਿੰਘ ਪਿੰਡ ਤੋਂ ਜਿਹੜੀ ਸੜਕ ਦੋਸਤੋ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਘਰ ਆ ਵੀਰ ਗੁਰਲਾਲ ਸਿੰਘ ਉਹਨਾਂ ਦਾ। ਤੇ ਚਾਰ ਵਹਿੜਾਂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਜੇ ਤਰੀਕ ਤੁਸੀਂ ਨੋਟ ਕਰ ਲਓ, ਅੱਜ ਪੱਚੀ ਜੁਲਾਈ ਹੈ ਦੋਸਤੋ, ਸਮਾਂ ਕੋਈ ਸ਼ਾਮ ਦੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਕੋਈ ਸਾਢੇ ਕੁ ਪੰਜ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ?
ਵਧੀਆ, ਕਿਰਪਾ ਜੀ।
ਚਲੋ ਸ਼ੁਕਰ ਆ ਮਾਲਕ ਦਾ।
ਹਾਂਜੀ, ਚੜ੍ਹਦੀ ਕਲਾ।
ਤੇ ਵੀਰੇ ਗੁਰਲਾਲ ਕਿਵੇਂ ਕੰਮ?
ਬੜੀ ਕਿਰਪਾ ਮਹਾਰਾਜ ਸੰਧੂ ਸਾਹਿਬ, ਬਾਬੇ ਵਿਧੀ ਚਾਂਦੀ ਦੇ ਮਾਰਦੀਆਂ ਜਾਂਦੀਆਂ ਛਾਲਾਂ ਕਰਮ ਵਾਲੀਆਂ।
ਹਾਂ, ਚਲੋ
ਮਾਲ ਹੀ ਚੰਗਾ ਹੁੰਦਾ ਵਾ, ਸ਼ੌਟਾਂ ਤੇ ਵਿਕ ਜਾਂਦਾ ਸੰਧੂ ਸਾਹਿਬ।
ਚਲੋ ਵਧੀਆ ਵਧੀਆ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਗੁਰਲਾਲ, ਅੱਜ ਆਪਾਂ ਪਸ਼ੂ ਜਿੱਦਾਂ ਜ਼ਿਕਰ ਕੀਤਾ ਚਾਰ ਨਾਗ ਆ, ਤਿੰਨ ਸੂਏ ਆ ਤੇ ਇੱਕ ਗੱਭਣ ਵੈੜ।
ਸੰਧੂ ਸਾਹਿਬ, ਇਹਨੂੰ ਅੱਜ ਚੌਥਾ ਦਿਨ ਵਾ ਸੂਈ ਨੂੰ, ਇਹਦੇ ਮਗਰ ਵੱਛੀ ਆ, ਦੂਜਾ ਸੂਆ ਵੈੜ ਸੂਈ ਆ, ਕੋਈ ਤੇਰਾਂ ਚੌਦਾਂ ਕਿਲੋ ਦੁੱਧ ਲਾ ਲੇ, ਬੋਲਾ ਲਾ ਲੇ, ਜਿਹੜੀ ਗੱਲ ਵਾ।
ਅੱਛਾ ਜੀ, ਹਾਂਜੀ, ਹੂੰ ਹੂੰ
ਆਹ ਵੈੜ ਅੱਜ ਹੀ ਸੂਈ ਆ, ਜੇ ਅਜੇ ਜੇਰ ਹੀ ਪਾ ਕੇ ਆ, ਮੈਂ ਆਪਾਂ ਗਲਤ ਨਹੀਂ ਕਹਿਣਾ।
ਹੂੰ
ਇਹ ਪਹਿਲਾ ਸੂਆ ਚੌਗੀ ਆ ਵੱਛੀ ਮੂੰਹ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਚਾਰ ਦੰਦ ਆ।
ਤੇ ਆਹ ਜਿਹੜੀ ਆਹ ਕ੍ਰਾਸ ਆ ਗਈ ਜਰਸੀ।
ਤੇ ਇਹ ਸੰਧੂ ਸਾਹਿਬ ਇਹ ਰਾਤ ਤੜਕੇ ਦੋ ਵਜੇ ਸੂਈ ਸੀ ਤੇ ਇਹਨੇ ਛੇ ਸੱਤ ਵਜੇ ਜੇਰ ਪਾਈ ਆ, ਤੇ ਇਹ ਤਿੰਨ ਸਾਢੇ ਤਿੰਨ ਚਾਰ ਕਿਲੋ ਦੇ ਲਾਗੇ ਬੰਨੇ ਚੋਈ ਹੋਊਗੀ।
ਅੱਛਾ ਜੀ, ਹੂੰ ਹੂੰ ਠੀਕ ਆ ਜੀ,
ਹਾਂਜੀ, ਉਹ ਪਰਲੀ ਵੱਛੀ ਗੱਭਣ ਜੇ।
ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਇਹ ਡਿਟੇਲ ਆ, ਬਾਕੀ ਆਪਾਂ ਸ਼ੁਰੂਆਤ ਕਰ ਲਵਾਂਗੇ, ਠੀਕ ਆ ਜੀ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲੂਗੀ ਤੇ ਵੀਡੀਓ ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਦੋਸਤੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਤੇ ਸ਼ੁਰੂਆਤ ਆਪਾਂ ਇੱਥੋਂ ਕਰਦੇ ਹਾਂ ਵੀਰ ਗੁਰਲਾਲ, ਇਸੇ ਬੈਠ ਤੋਂ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹਦਾ ਸੂਆ ਕਿੰਨਵਾਂ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਆਹ।
ਹਾਂਜੀ, ਇਹ ਸਾਹੀਵਾਲ ਦਾ ਕ੍ਰੋਸ ਜੀ। ਜੀ ਇਹਨੂੰ ਸੰਧੂ ਸਾਹਿਬ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ, ਉਹ ਵੱਛੀ ਇਹਦੇ ਮਗਰ ਜੀ।
ਤੇ ਅੱਜ ਕਿੰਨੇ ਕੁ ਦਿਨ ਹੋ ਗਏ ਆ? ਠੀਕ ਆ ਜੀ। ਮਗਰ ਦੋਸਤੋ ਵੱਛੀ ਆ, ਕੋਈ ਚੌਥਾ ਪੰਜਵਾਂ ਦਿਨ ਸਮਾਂ ਹੋ ਗਿਆ ਇਹਨੂੰ। ਤੇ ਬਾਕੀ ਕੱਦ ਕੁੱਦ ਤੁਸੀਂ ਵੇਖੋ, ਵੱਡੇ ਕੱਦ ਕਾਠ ਦੇ ਵਿੱਚ ਆ, ਥਣ ਦੇ ਵਿੱਚ ਦੀ ਸਾਫ ਸੁਥਰੀ ਆ, ਕਰੋ ਚੈੱਕ ਜੀ। ਤੋ ਵੰਡ ਕਾਫੀ ਵਧੀਆ ਆਪਸੀ ਥਣਾਂ ਦੀ ਤੇ ਮੁੱਠੀ ਮੁੱਠੀ ਥਣ, ਠੀਕ ਆ ਜੀ। ਚਾਰੇ ਥਣਾਂ ਦਾ ਗੈਪ ਗੂਪ ਕਾਫੀ ਵਧੀਆ ਆ, ਲਓ ਜੀ, ਠੀਕ ਆ। ਅੱਛਾ ਵੀਰੇ ਗੁਰਲਾਲ, ਪੰਜਾਂ ਚੌਂ ਦਿਨਾਂ ਦੀ ਕਿੰਨੇ ਕੁ ਦੁੱਧ ਤੇ ਆ?
ਇਹ ਸੰਧੂ ਸਾਹਿਬ ਝਾਗ ਵਾਲਾ ਚੌਦਾਂ ਪੰਦਰਾਂ ਕਿਲੋ ਵੀ ਹੋ ਗਿਆ, ਜਿਹੜਾ ਠੰਡਾ ਦੋ ਡੰਗ ਐ ਤਸੱਲੀ ਨਾਲ ਆਪਦੀ ਚੋਕੇ ਖੜਨ, ਬਾਰਾਂ ਕਿਲੋ ਠੰਡਾ ਹੋਊਗਾ ਸੰਧੂ ਸਾਹਿਬ।
ਹੂੰ
ਅੱਜ ਤੀਜਾ ਚੌਥਾ ਦਿਨ ਸੂਈ ਨੂੰ, ਮਗਰ ਵੱਛੀ, ਦੂਜਾ ਸੂਆ ਸੂਈ ਆ, ਚੋਣ ਚਾਣ ਇੱਕ ਨੰਬਰ, ਕੋਈ ਭੂਰ ਨਹੀਂ, ਛੱਟਾ ਨਹੀਂ, ਥਾਨੀ ਘੱਟ।
ਹੂੰ ਠੀਕ ਆ ਜੀ।
ਹਾਂਜੀ, ਠੰਡਾ ਹੀ ਆ ਸੰਧੂ ਸਾਹਿਬ, ਹੋਊ ਤੇ ਤੇਰਾਂ ਚੌਦਾਂ, ਆਪਾਂ ਬਾਰਾਂ ਕਿਲੋ ਠੰਡਾ ਦੱਸਾਂਗੇ, ਜਿਹੜਾ ਭੈਣ ਭਰਾ ਦੂਰੋਂ ਆਊਗਾ ਕੋਈ ਖਰਾਬ ਨਾ ਹੋਊਗਾ ਵੀ ਜੀ।
ਤੇ ਬਾਰਾਂ ਕਿਲੋ ਨੈਟ ਹਾਂ ਹਾਂ, ਠੀਕ ਆ ਜੀ। ਲਓ ਦੋਸਤੋ ਮਗਰ ਵੱਛੀ ਆ ਤੇ ਬਾਰਾਂ ਲੀਟਰ ਜਿਹੜਾ ਬਿਲਕੁਲ ਠੰਡਾ ਕਰਕੇ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ। ਕੱਦ ਕੁੱਦ ਦਾ ਦੋਸਤੋ ਪੂਰਾ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਜੰਮੀ ਪਲੀ ਪੂਰੀ ਵਜਨ ਲੋਡ ਵਾਲੀ ਆ, ਕੱਦ ਉੱਚਾ, ਠੀਕ ਆ। ਆਹ ਵੇਖੋ ਫੇਸ ਕੁਆਲਿਟੀ, ਬਾਕੀ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਕਾਫੀ ਕਲਰ ਤੇ ਬਲੈਕ ਦੋ ਕਲਰ ਦਾ ਦੋਸਤੋ ਇਹ ਕੰਬੀਨੇਸ਼ਨ।
ਤੇ ਬਾਕੀ ਆਹ ਥਣ ਭਾਂਡਾ, ਠੀਕ ਆ। ਮਾਰਨਿੰਗ ਗੁਰਲਾਲ ਚੁਆਈ ਕਿੰਨੇ ਵਜੇ ਹੋਈ ਵੀਰ?
ਸੰਧੂ ਸਾਹਿਬ ਛੇ ਤੋਂ ਛੇ ਹੀ ਆਪਾਂ ਚੋਨੇ ਆ।
ਠੀਕ ਹੈ ਜੀ,
ਕੋਈ ਆਪਣੇ ਘਰ ਤਿੰਨ ਡੰਗ ਛੱਡ ਕੇ ਚਾਰ ਡੰਗ ਚੋਵੇ, ਛੇ ਤੋਂ ਛੇ ਜਿੰਨੇ ਦਿਨ ਮਰਜ਼ੀ ਚੋਂਦਾ ਰਵੇ, ਤਸੱਲੀ ਕਰਕੇ ਖੜੇ ਆਪਦੀ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ ਜੀ, ਸਵੇਰ ਛੇ ਵਜੇ ਦੀ ਚਵਾਈ ਆ।
ਹਾਂਜੀ,
ਬਾਕੀ ਕੋਈ ਭਰਾ ਦੋ ਟਾਈਮ ਚਵਾਈ ਕਰ ਲੇ, ਠੀਕ ਆ ਜੀ। ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਦੋਸਤੋ ਤੁਹਾਡੀ ਇੱਥੇ ਵਿਜ਼ਿਟ ਕਰਨ ਤੇ ਆ, ਇੱਥੇ ਪਹੁੰਚ ਕਰਨ ਤੇ ਆ, ਜਿੱਦਾਂ ਮਰਜ਼ੀ ਤਸੱਲੀ ਕਰੋ। ਆਨਲਾਈਨ ਕੋਈ ਵੀਰ ਮੰਗਾਉਂਦਾ, ਵੀਡੀਓ ਕਾਲ ਤੇ ਤਸੱਲੀ ਕਰਵਾ ਲਓ, ਠੀਕ ਆ। ਸੋ ਬਖਾਲਾ ਬਖੂਲਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਫਿਕਸ ਆਰਡਰ ਦੇ ਵਿੱਚ ਤੇ ਬਾਰਾਂ ਕੁ ਲੀਟਰ ਹੁਣ ਇਹਦੇ ਥੱਲੇ ਹਾਜ਼ਰ ਆ। ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ। ਬਾਕੀ ਕੱਦ ਕੁੱਦ ਸੋਹਣਾ, ਪਲੀ ਸਾਂਭੀ ਚੰਗੀ ਆ, ਬਾਕੀ ਕੱਦ ਵੱਡਾ, ਠੀਕ ਆ। ਮਗਰ ਬੱਚਾ ਵੱਛੀ ਫੀਮੇਲ ਕਾਫ ਨੂੰ ਜਨਮ ਦਿੱਤਾ, ਉਹ ਵੀ ਆਪਾਂ ਤੁਹਾਨੂੰ ਬੱਚਾ ਵੀ ਦਿਖਾ ਦਿੰਨੇ ਇਹਦਾ, ਠੀਕ ਆ। ਬੱਚਾ ਉਹ ਆ ਗੁਰਲਾਲ,
ਆਵੇ ਸੰਧੂ ਸਾਹਿਬ ਵੱਛੀ ਇੱਧਰ ਸਾਈਡ ਤੇ ਬੰਨੀ ਉੱਧਰ ਮੈਂ ਕਿਹਾ। ਹਾਂਜੀ
ਲਓ ਵੀ। ਸੋ ਨਾੜੂਆ ਜਿਹੜਾ ਦੋਸਤੋ ਬਿਲਕੁਲ ਬੱਚੇ ਦੇ ਨਾਲ ਅੱਜ ਚੌਂ ਪੰਜਾਂ ਕੁ ਦਿਨਾਂ ਦੀ ਆ, ਮਗਰ ਸਾਹੀਵਾਲ ਦੇ ਵਿੱਚ ਹੀ ਦੋਸਤੋ ਬੱਚੀ ਆ, ਠੀਕ ਆ। ਤੇ ਵੈੜ ਸੋਹਣੀ ਆ, ਚੰਗੀ ਆ ਵੈੜ ਦੋਸਤੋ। ਬਾਕੀ ਬਾਰਾਂ ਕੁ ਲੀਟਰ ਕਰਮ ਵਾਲੀ ਥੱਲੇ ਦੁੱਧ। ਤੇ ਗੁਰਲਾਲ ਦਵਾਂਗੇ ਕਿੰਨੇ ਦੀ ਵੀਰੇ?
ਸੰਧੂ ਸਾਹਿਬ ਮੁੱਲ ਉਦੋਂ ਵੀ ਆਪਾਂ ਜਾਇਜ਼ ਜਾਇਜ਼ ਹੀ ਕੀਤੇ ਸੀ ਤੇ ਕਰਮ ਵਾਲੀਆਂ ਉੱਡਦੀਆਂ ਗਈਆਂ।
ਹੂੰ
ਇਹ ਮੁੱਲ ਐਵੇਂ ਪਚਵੰਜਾ ਸੱਠ ਆਪਾਂ ਗਲਤ ਨਹੀਂ ਕਰਨੇ, ਮੁੱਲ ਜੋ ਮਰਜ਼ੀ ਕਰੀਏ ਆਪਾਂ ਬਵੰਜਾ ਹਜ਼ਾਰ ਚੋਂ ਖੁੱਲੇ ਮਾਨਤਾਨ ਕਰ ਦਾਂਗੇ।
ਬਵੰਜਾ ਚੋਂ,
ਮਾਨਾ ਕੋਈ ਗੱਲ ਨਹੀਂ, ਮੁੜੂਗਾ ਨਾ ਕੋਈ ਭੈਣ ਭਰਾ ਹੋਵੇ ਸਹੀ ਤੇ ਮੁੜਦਾ ਨਹੀਂ ਕੋਈ ਇੱਥੋਂ।
ਠੀਕ ਹੈ ਜੀ।
ਹਾਂਜੀ, ਦੇ ਕੇ ਘੱਲਾਂਗੇ ਜਨਾਬ, ਛੋਡਾਂ ਕਰਾਂਗੇ ਖੁੱਲੀਆਂ ਅਗੇ, ਜਲ ਪਾਣੀ ਛਕਾਵਾਂਗੇ, ਜੂਸ ਬਣਾਵਾਂਗੇ।
ਕੀ ਕਰੋਗੇ? ਅੱਛਾ, ਮੈਂ ਕਿਹਾ ਇਹ ਨਾ ਵੀ ਕੋਈ ਡਰਦਾ ਹੋਵੇ ਨਾ ਮੁੜਦੇ ਨਹੀਂ।
ਨਹੀਂ ਸੰਧੂ ਸਾਹਿਬ ਬੜੀ ਮਹਾਰਾਜ ਦੀ ਮਿਹਰਬਾਨ ਬਾਪੂ ਦੀਪ ਸਿੰਘ ਦੀ।
ਆਹ
ਆਹ ਵੀਡੀਓ ਤੁਸੀਂ ਪਾ ਕੇ ਜਾਣੀ, ਛੌੜ ਹੀ ਚੱਲਣੇ ਆ, ਰਾਤ ਨੂੰ ਮਾਲ ਵੇਚ ਦੇਣਾ ਮਹਾਰਾਜ ਦੀ ਕਿਰਪਾ ਤੇ।
ਸੁਥਰਾ ਮਾਲ ਵੀਰੇ ਵਿਕ ਜਾਂਦਾ, ਠੀਕ ਆ ਜੀ।
ਸੰਧੂ ਸਾਹਿਬ ਥਣ ਭਾਂਡੇ ਇਹੋ ਜਿਹੇ ਲੱਭਦੇ ਕਿਤੇ ਡੰਗਰਾਂ ਦੇ ਹੈ।
ਲਓ ਵੀ ਦੋਸਤੋ, ਬਾਕੀ ਥਣ ਦੇ ਇੱਕ ਵਾਰੀ ਤੁਹਾਨੂੰ ਆਪਾਂ ਉਲਟ ਬਹਿਣੀ ਵਾਲੀ ਸਾਈਡ ਤੋਂ ਫਿਰ ਦਿਖਾ ਦਿੰਦੇ ਆ। ਬਵੰਜਾ ਹਜ਼ਾਰ ਦੀ ਜਿਹੜੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਬਾਕੀ ਆਹ ਥਣ ਭਾਂਡਾ ਉਲਟ ਬਹਿਣੀ ਵਾਲੀ ਸਾਈਡ ਤੋਂ ਆਪ ਕਰੋ ਚੈੱਕ। ਆਹ ਲਓ ਜੀ, ਠੀਕ ਹੈ ਜੀ। ਸੋ ਸਫਾਈ ਵਾਲਾ ਦੋਸਤੋ ਹਵਾਨਾ ਚੱਡਾ, ਠੀਕ ਆ। ਬਾਕੀ ਥਣ ਦੇਵੇ ਦੀ ਬਹੁਤ ਜ਼ਿਆਦਾ ਸਾਫ਼ ਆ, ਕੋਈ ਭਰਾ ਆਪਦੀ ਚੋ ਕੇ ਤਸੱਲੀ ਕਰ ਲੇ। ਇੱਕ ਸੈਕਿੰਡ ਨੰਬਰ ਤੇ ਗੁਰਲਾਲ ਆ ਆਪਣੇ ਕੋਲ ਜਿਹੜੇ ਵੈੜ ਖੜੀ ਵੀਰ।
ਇਹ ਸੰਧੂ ਸਾਹਿਬ ਪਹਿਲਣ ਵੈੜੀ ਸੂਈ ਆ।
ਅੱਛਾ ਜੀ,
ਹਾਂਜੀ, ਇਹ ਅੱਜ ਕਰੀਬ ਬਾਰਾਂ ਕੁ ਵਜੇ ਦੇ ਲਾਗੇ ਬੰਨੇ ਸੂਈ ਸੀ, ਆ ਪੰਜ ਕੁ ਵਜੇ ਇਹਨੇ ਜੇਰ ਪਾਈ ਆ।
ਹਾਂਜੀ, ਠੀਕ ਆ।
ਆਪਾਂ ਜੇ ਧਾਰਾਂ ਹੀ ਮਾਰ ਕੇ ਕੱਲੀਆਂ ਵੇਖੀਆਂ ਵੀ ਚੋਣ ਚਾਣ ਇੱਕ ਨੰਬਰ ਵਾ।
ਹੂੰ
ਜਿਹੜੀ ਗੱਲ ਐਵੇਂ ਆਪਾਂ ਕਹਿ ਦਈਏ ਵੀ ਪੰਜ ਕਿਲੋ ਚੋਈ, ਚਾਰ ਕਿਲੋ ਚੋਈ, ਆਪਾਂ ਨਹੀਂ ਅਜੇ ਚੋਈ ਜਿਹੜੀ ਗੱਲ ਜੀ।
ਥੋੜੀਆਂ ਧਾਰਾਂ ਧੁਰਾਂ ਮਾਰ ਕੇ ਥਾਣੀ ਪਾਸ ਕਰ ਕੀਤੇ ਆਪਾਂ ਚੈੱਕ ਹੀ ਕੀਤੇ ਆ।
ਵੀ ਸੰਧੂ ਸਾਹਿਬ ਹੁਣ ਮੰਨ ਲਓ ਗਰੰਟੀ ਦੇਣੀ ਆ, ਗਰੰਟੀ ਫੇਰ ਹੀ ਦੇਵਾਂਗੇ ਜੀ ਵੀ ਆਪ ਪਾਸ ਕੀਤੀ ਆ। ਤੇ ਚੋਣ ਚਾਣ ਇੱਕ ਨੰਬਰ, ਕਰਮ ਵਾਲੀ ਕੋਈ ਭੂਰ ਨਹੀਂ, ਛੱਟਾ ਨਹੀਂ ਆ।
ਆਹ ਆਹ
ਤੇ ਬਾਕੀ ਚਲੋ ਆਪਦੀ ਭੈਣ ਭਰਾ ਤਸੱਲੀ ਕਰਕੇ ਖੜੇ। ਚੌਗੀ ਆ ਮੂੰਹੋਂ ਸੰਧੂ ਸਾਹਿਬ।
ਅੱਛਾ ਜੀ, ਪਿਓਰ ਚਾਰ ਦੰਦ ਛੇਕ ਦਾ ਕੱਢਾ ਕੁੱਢਾ ਕਿ ਬਰਾਬਰ ਬਰੂਬਰ ਚੱਕੇ?
ਹਾਂਜੀ, ਚਾਰ ਦੰਦ ਪਿਓਰ, ਪਿਓਰ ਚਾਰ ਦੰਦ ਸੰਧੂ ਸਾਹਿਬ। ਨਹੀਂ ਅਜੇ ਪਿਓਰ ਚਾਰ ਹੀ ਆ ਸੰਧੂ ਸਾਹਿਬ।
ਅੱਛਾ, ਲਓ ਜੀ।
ਹਾਂਜੀ,
ਬਾਕੀ ਦੋਸਤੋ ਆਹ ਥਣ ਲੇਵਾ ਵੇਖੋ, ਫੁੱਟ ਫੁੱਟ ਦੀ ਦੂਰੀ ਆ ਕਰਮ ਵਾਲੀ ਦੇ ਥਣਾਂ ਦੇ ਵਿੱਚ। ਅੱਜ ਹੀ ਸੂਈ ਏ, ਮਾਰਨਿੰਗ ਕਿ ਦੁਪਹਿਰੇ ਕੁਝ ਕੁ ਟਾਈਮ ਹੋਇਆ?
ਨਹੀਂ ਸੰਧੂ ਸਾਹਿਬ ਬਾਰਾਂ ਕੁ ਵਜੇ ਸੂਈ।
ਅੱਛਾ ਜੀ, ਜੇਰ ਜੂਰ ਪੈ ਗਈ ਹੈ ਨਾ।
ਹਾਂਜੀ, ਪੈ ਗਈ ਪੈ ਗਈ ਜੀ। ਉਹ ਜੇਰ ਵੀ ਚਲੋ ਸਾਰਾ ਕੁਝ ਵੱਛੀ ਵੱਛੀ ਸੰਧੂ ਸਾਹਿਬ ਜੀ।
ਤਾਂ ਦੋਸਤੋ ਜੇਰ ਜੂਰ ਪ੍ਰੋਪਰ ਪਈ ਆ। ਮਗਰ ਵੱਛੀ ਕਿ ਬੱਚਾ? ਤਾਂ ਮਗਰ ਵੱਛੀ ਆ, ਠੀਕ ਆ ਜੀ। ਤੇ ਬਾਕੀ ਆ ਵੇਖੋ ਤੁਸੀਂ ਥਣ ਲੇਵਾ, ਬਾਕੀ ਇੱਕ ਇੱਕ ਗਿੱਠ ਤੇ ਦੋਸਤੋ ਆਪਾਂ ਥਣ ਆ ਤੁਹਾਨੂੰ ਨੋਟ ਕਰਾ ਦਿੰਦੇ ਆ ਵੀ ਥਣ ਦੀ ਦੂਰੀ ਵੇਖੋ, ਬਹੁਤ ਵਧੀਆ ਥਣ, ਅਗਲੇ ਪਿਛਲੇ ਥਣਾਂ ਦਾ ਗੈਪ ਵੀ ਬਹੁਤ ਜ਼ਿਆਦਾ ਤੇ ਬਲੈਡਰ ਕਰਮਾਂ ਵਾਲੀ ਬੰਨੀ ਖੜੀ ਹੈ, ਕਰਮਾਂ ਵਾਲੀ ਬਹੁਤ ਵਧੀਆ ਥਣ ਦੇ ਦੇ ਵਿੱਚ। ਕੁਝ ਕੁਝ ਧਾਰਾਂ ਮਾਰੀਆਂ ਦੋਸਤੋ, ਜੇ ਚਵਾਈ ਜ਼ਿਆਦਾ ਨਹੀਂ ਕੀਤੀ ਕਿ ਵੈਸੇ ਜਿਹੜੇ ਦੋਸਤੋ ਥਣ ਪਾਸ ਹੀ ਕੀਤੇ ਆ, ਕੋਈ ਮਾੜਾ ਜਿਹਾ ਵੀਰਾਂ ਦਾ ਵੀ ਆਪਾਂ ਕੁਝ ਕੁਝ ਧਾਰਾਂ ਮਾਰ ਕੇ ਤੇ ਅੱਗੇ ਕਿਸੇ ਵੀਰਾਂ ਨੂੰ ਦੱਸਣਾ ਵੀ ਚਵਾਈ ਕਿਹੋ ਜਿਹੀ ਤੇ ਉਹਨਾਂ ਕੁ ਆਪਾਂ ਜਿਹੜੀ ਤਸੱਲੀ ਕੀਤੀ ਹੈ। ਤੇ ਫਿਲਹਾਲ ਆ ਤੁਹਾਡੇ ਸਾਹਮਣੇ ਆ। ਤੋ ਹਜੇ ਦੋਸਤੋ ਸੂ ਸੁਬਾਹ ਤੋਂ ਬਾਅਦ ਹੀ ਹੈ ਪਸ਼ੂ, ਠੀਕ ਆ ਜੀ। ਬਾਕੀ ਹਵਾਨਾ ਲੇਵਾ ਕਰਮਾਂ ਵਾਲੀ ਥੋੜਾ ਪਤਾ ਨਾਰਮਲ ਦਰਮਿਆਨੀਆਂ ਕੋਈ ਭਲਾ ਭੁਲਾ ਵੀ ਹੋਣਗੀਆਂ। ਮਗਰ ਵੀ ਵੱਛੀ ਹੈ ਗੁਰਲਾਲ ਬਾਈ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਮਗਰ ਵੱਛੀ ਇਹਦੇ ਜੀ। ਜੀ
ਸੋ ਇੱਕ ਵਾਰੀ ਸੂਸਵਾ ਦੇ ਵਿੱਚ ਦੋਸਤੋ ਪਸ਼ੂ ਆਇਆ, ਸਾਰੇ ਵੀਰਾਂ ਨੂੰ ਪਤਾ ਹੈ ਵੀ ਬਿਲਕੁਲ ਤਾਜ਼ੀ ਸੂਈ ਆ ਤੇ ਸੂਸਵਾ ਦੇ ਵਿੱਚ ਆਈ ਹੈ। ਠੀਕ ਆ ਬੱਚਾ,
ਇਹਦੇ ਸੰਧੂ ਸਾਹਿਬ ਚਲੋ ਚਾਰ ਸੂਏ ਪੀਣ ਵਾਲੀ ਆ ਕਰਮ ਵਾਲੀ ਜਿਹੜੀ ਗੱਲ ਵਾ।
ਹਾਂ
ਹਾਂਜੀ, ਅਜੇ ਚੌਗੀ ਸੂਈ ਆ ਕਰਮ ਵਾਲੀ।
ਹਾਂ
ਚਲੋ ਗਾਂ ਪਰਮੇਸ਼ਰ ਦੇ ਰੰਗ ਆ ਜੀ। ਦੁੱਧ ਦੇ ਤੁਹਾਡੇ ਸਾਹਮਣੇ ਅਡਰ ਦੀ ਕੁਆਲਿਟੀ ਆ, ਜਿਹੜੇ ਹਿਸਾਬ ਨਾਲ ਦੁੱਧ ਸੋਲਾਂ ਸਤਾਰਾਂ ਕਿਲੋ ਪਹਿਲੇ ਸੂਏ ਪਾਜੂ ਬੱਚੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਬੱਚਾ ਇਹਦਾ ਕਿਹੜਾ ਸੀਗਾ?
ਆਵੇ ਆਵੇ ਸੰਧੂ ਸਾਹਿਬ, ਅੱਗੇ ਹੀ ਆ ਤੇ ਵੱਛੀ ਇਹਦੇ ਮਗਰ।
ਲਓ ਜੀ, ਵਾਈਟ ਰੰਗ ਦੇ ਵਿੱਚ ਆ ਦੋਸਤੋ, ਆਹ ਵੱਛੀ ਆ, ਗਿੱਲਾ ਨਾੜੂਗਾ ਬਿਲਕੁਲ ਬੱਚੇ ਨਾਲ, ਠੀਕ ਹੈ ਜੀ। ਆਹ ਦੇਖੋ ਜੀ। ਅੱਛਾ ਗੁਰਲਾਲ, ਕੀ ਮੁੱਲ ਕਰਦੇ ਵੀਰੇ ਦਾ?
ਸੰਧੂ ਸਾਹਿਬ ਚਲੋ ਜਿਵੇਂ ਪਲੂਣ ਵਾਜੇ ਕਰਮਾਂ ਵਾਲੀ ਅਜੇ ਦੰਦਾਂ ਦੰਦਾਂ ਜੀ ਆ, ਐਵੇਂ ਆਪਾਂ ਸੱਠ ਪੈਂਹਠ ਗਲਤ ਨਾ ਮੁੱਲ ਕਰੀਏ, ਇਹਦਾ ਵੀ ਆਪਾਂ ਪਚਵੰਜਾ ਹਜ਼ਾਰ ਚੋਂ ਖੁੱਲੇ ਮਾਨਤਾਨ ਕਰਾਂਗੇ।
ਹਾਂ ਹੂੰ ਹੂੰ
ਅਜੇ ਨਾ ਥੱਪੀ ਥੁੱਪੀ ਆ, ਚਲੋ ਸੂਹ ਚ ਆਈ ਆ, ਪੱਠੇ ਪੁੱਠੇ ਚੋਕਾ ਹੀ ਵੱਛੀ ਤੇ ਦੂਣੀ ਚ ਆਪਣੀ ਜਿਹੜੀ ਗੱਲ ਹੈ ਜੀ।
ਪਚਵੰਜਾ ਹਜ਼ਾਰ ਤੋਂ। ਹੂੰ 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 ਠੀਕ ਹੈ ਜੀ, ਪਚਵੰਜਾ ਚੋਂ ਮਾਨਤਾਨ।
ਹਾਂਜੀ ਜੀ, ਖੁੱਲੇ ਹੀ ਕਰਾਂਗੇ ਸੰਧੂ ਸਾਹਿਬ, ਗੱਲ ਹੀ ਕੋਈ ਨਹੀਂ ਤੇ।
ਠੀਕ ਹੈ ਜੀ।
ਜੀ
ਲਓ ਦੋਸਤੋ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਆਹ ਵੈੜ ਤੁਹਾਨੂੰ ਦਿਖਾਤੀ ਆ, ਥਣ ਦੇ ਵਿੱਚ ਦੀ ਸਾਫ਼ ਆ ਪੂਰੀ। ਬਾਕੀ ਅਡਰ ਤੁਸੀਂ ਵੇਖੋ ਕਰਮ ਵਾਲੀ, ਠੀਕ ਹੈ ਜੀ, ਚੰਗਾ ਭਾਂਡਾ ਥੱਲੇ ਲਈ ਖੜੀ ਆ। ਤੇ ਥਣਾ ਥੁਣਾ ਦੀ ਕੋਈ ਜਿਹੜੀ ਦੋਸਤੋ ਨਹੀਂ ਹੈਗਾ ਵੀ ਕੋਈ ਛੋਟਾ ਥਣ, ਮੁੱਠੀ ਥਣ, ਰੁੱਗ ਰੁੱਗ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ। ਬਾਕੀ ਸਾਰਾ ਤੁਸੀਂ ਓਵਰਆਲ ਸਾਰੀ ਵੈੜ ਦੇਖ ਲਈ ਆ। ਮਗਰ ਵੀ ਵੱਛੀ, ਪਚਵੰਜਾ ਚ ਛੋੜ ਜੱਪਾ, ਠੀਕ ਆ। ਤੇ ਗੁਰਲਾਲ ਇੱਧਰ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਜਰਸੀ ਵਿੱਚ ਆ ਗਈ ਹੈ ਜੀ,
ਹਾਂਜੀ ਸੰਧੂ ਸਾਹਿਬ, ਇਹ ਵੀ ਪਹਿਲਾ ਸੂਆ ਹੀ ਸੂਈ ਜੇ ਜੀ।
ਠੀਕ ਆ।
ਜੀ
ਲਓ ਵੀ ਇਹ ਵੀ ਦੋਸਤੋ ਪਹਿਲਾ ਸੂਆ ਸੂਈ ਤੇ ਦਿਨ ਇਹਨੂੰ ਕਿੰਨੇ ਹੋ ਗਏ ਅੱਜ?
ਇਹ ਸੰਧੂ ਸਾਹਿਬ ਰਾਤ ਦੀ ਸੂਈ ਆ।
ਰਾਤ ਹੀ ਹੈ।
ਹਾਂਜੀ, ਇਹ ਰਾਤ ਤਕਰੀਬ ਬਾਰਾਂ ਵਜੇ ਦੇ ਲਾਗੇ ਬੰਨੇ ਸੂਈ, ਤੜਕੇ ਨੇ ਚਾਰ ਸਾਢੇ ਚਾਰ ਵਜੇ ਜੇਰ ਪਾਈ ਆ। ਸਵੇਰੇ ਆਪਾਂ ਚਾਰ ਸਾਢੇ ਚਾਰ ਕਿਲੋ ਹੀ ਚੋਈ ਆ, ਛੇ ਵਜੇ ਦੇ ਕਰੀਬ ਚੋਈ ਹੋਊਗੀ ਜਿਹੜੀ ਗੱਲ ਵਾ, ਐ ਸਾਫ ਸੂਫ ਕਰਕੇ।
ਠੀਕ ਆ, ਠੀਕ ਆ ਜੀ,
ਤੇ ਬਾਕੀ ਅਜੇ ਦੂਜੇ ਡੰਗ ਦੀ ਚੁਆਈ ਹੁਣ ਹੋਣੀ।
ਠੀਕ ਹੈ ਜੀ। ਹੁਣ ਸ਼ਾਮ ਨੂੰ ਹੋ ਜਾਊਗੀ, ਠੀਕ ਆ।
ਹਾਂਜੀ ਹਾਂਜੀ,
ਸੂਆ ਵੀ ਦੂਜਾ?
ਨਹੀਂ ਪਹਿਲਾ ਸੂਆ ਸੰਧੂ ਸਾਹਿਬ, ਆਪਾਂ ਪਹਿਲਾਂ ਨਹੀਂ ਕਰਕੇ ਲਈ, ਹੋ ਸਕਦਾ ਦੂਜਾ ਵੀ ਹੋਵੇ, ਪਰ ਹੁਣ ਆਪਾਂ ਆਪਦੇ ਪਿੰਡੋਂ ਹੀ ਗਾਂ ਹੀ ਲਈ ਆ, ਉਹਨਾਂ ਆਖਿਆ ਵੀ ਪਹਿਲਾ ਸੂਆ ਹੀ ਸੂਣੀ ਆ।
ਹਾਂ ਠੀਕ ਹੈ ਜੀ। ਲਓ ਜੀ, ਪਹਿਲਾ ਸੂਆ, ਮਗਰ ਵੀ ਵੱਛੀ ਸੀ?
ਇਹ ਨਹੀਂ ਮਗਰ ਬੱਚਾ ਜੇ ਸੰਧੂ ਸਾਹਿਬ।
ਵੱਛਾ।
ਹਾਂਜੀ, ਮਗਰ ਬੱਚਾ ਜੀ।
ਲਓ ਜੀ, ਠੀਕ ਆ, ਬੱਚਾ ਮਗਰ ਵੱਛਾ, ਠੀਕ ਆ ਜੀ। ਪਹਿਲਾ ਸੂਆ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਲਿਓ। ਬਾਕੀ ਕੱਦ ਕੁੱਦ ਵੱਡਾ, ਇੱਕ ਨਾਰਮਲ ਦੋਸਤੋ ਆਪਾਂ ਜਰਸੀ ਵੈੜਾਂ ਜਿਹੜੀਆਂ ਹਿਮਾਚਲੀ ਦੇਖਦੇ ਛੋਟੀਆਂ ਨੇ, ਇਹ ਕ੍ਰੋਸ ਵਿੱਚ ਵੀ ਥੋੜਾ ਬਹੁਤਾ ਕੋਈ ਕ੍ਰੋਸ ਵੀ ਹੋ ਸਕਦਾ ਇਹਦੇ 'ਚ, ਬਾਕੀ ਜਰਸੀ ਪੱਖ ਆ। ਆਹ ਦੇਖੋ, ਬਿਲਕੁਲ ਲਾਲ ਰੰਗ ਦੇ ਵਿੱਚ ਦੋਸਤੋ, ਬਦਾਮੀ ਰੰਗ ਵੀ ਕਹਿ ਦਿੰਦੇ ਆਪਾਂ, ਬਦਾਮੀ ਰੰਗ, ਬਿਲਕੁਲ ਅਡਰ ਉਡਰ ਦੀ ਕੁਆਲਿਟੀ ਚੰਗੀ, ਮੁੱਠੀ ਮੁੱਠੀ ਥਣ ਕਰਮ ਵਾਲੀ ਨੂੰ। ਠੀਕ ਆ, ਥੋੜਾ ਜਿਹਾ ਦੋਸਤੋ ਪਸ਼ੂ ਤਾਜ਼ਾ ਸੂਣ ਕਰਕੇ, ਠੀਕ ਆ ਜੀ, ਬੱਚੇ ਵੱਲੋਂ ਭੱਜਦਾ। ਬਾਕੀ ਬੱਚਾ ਤੁਹਾਨੂੰ ਦਿਖਾਤਾ ਆਪਾਂ, ਮਗਰ ਵੱਛੀ ਆ। ਪਹਿਲੇ ਟਾਈਮ ਦੀ ਚਵਾਈ ਮਾਰਨਿੰਗ ਹੋਈ ਇਹਦੀ, ਕੋਈ ਤਿੰਨ ਚਾਰ ਤਿੰਨ ਚਾਰ ਕਿਲੋ ਬੌਲੇ ਦੀ ਚਵਾਈ ਹੋਈ ਹੈ, ਠੀਕ ਆ ਜੀ। ਹੁਣ ਦੂਜੀ ਚਵਾਈ ਜਿਹੜੀ ਆ ਸ਼ਾਮ ਨੂੰ ਅੱਜ ਕੀਤੀ ਜਾਊਗੀ। ਸੋ ਥਣ ਤੁਹਾਨੂੰ ਇੱਕ ਵਾਰੀ ਦੋਸਤੋ ਤੁਹਾਨੂੰ ਆਪਾਂ ਸਾਰੇ ਪਾਸਿਓਂ ਦਿਖਾ ਦਿੰਨੇ ਆ। ਸੋ ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ। ਬਾਕੀ ਆ ਤੁਸੀਂ ਵੇਖੋ ਸਪੇਸ ਵੰਡ ਆ, ਕਰੋ ਚੈੱਕ ਜੀ। ਠੀਕ ਹੈ ਜੀ, ਚੰਗੀ ਹੈ ਵੈੜ ਗੁਰਲਾਲ, ਬਾਕੀ ਚੋਣ ਚਾਣ ਚੰਗੀ ਨਿਕਲੀ ਹੈ।
ਸੰਧੂ ਸਾਹਿਬ ਇੱਕ ਨੰਬਰ ਮੈਂ ਨਾ ਕੋਈ ਭੂਰ ਨਹੀਂ ਛਟਾ ਨਹੀਂ।
ਹਾਂ
ਚਲੋ ਜਿਹੜੇ ਭੈਣ ਭਰਾ ਨੇ ਪਹਿਲੀ ਤਾਂ ਗੱਲ ਵੀ ਆਪਣੇ ਘਰੋਂ ਤਸੱਲੀ ਕਰਕੇ ਖੜਨ ਜੀ, ਤੇ ਜੇ ਆਪਣੇ ਤੋਂ ਇੰਜ ਮੰਗਾਉਣੀ ਆਪਦੇ ਘਰ ਰੀ ਨਾ ਇਹਨੂੰ ਚੋ ਲੈਣ, ਜਿਹੜੀਆਂ ਗੱਭਣਾਂ ਉਹਨਾਂ ਨੂੰ ਟਿੱਪ ਲੈਣ, ਜਿਹੜੀ ਗੱਲ ਵਾ ਮੁੜ ਕੇ ਸੰਧੂ ਸਾਹਿਬ ਆਪਾਂ ਲਾਮੇ ਤੇ ਭਾਈਵਾਲ ਨਹੀਂ ਜੀ।
ਹਾਂ ਹਾਂਜੀ,
ਪਾ ਭਰੇ ਖਲੜ ਆਪਾਂ ਵੀ ਲੈਂਦੀਆਂ ਪੈਸੇ ਲਾ ਕੇ, ਚਲੋ ਭੈਣ ਭਰਾਵਾਂ ਨੇ ਹੱਕ ਦੀ ਕਮਾਈ ਲਾਉਣੀ, ਆਪਾਂ ਇਹ ਨਹੀਂ ਗੱਲ ਆਂਦੇ, ਬਾਕੀ ਤਸੱਲੀ ਕਰਕੇ ਖੜਨਾ ਆਪਣੇ ਘਰੋਂ ਜੀ।
ਹੂੰ ਹੂੰ ਹਾਂ ਬਿਲਕੁਲ ਜੀ ਬਿਲਕੁਲ।
ਜੀ ਜੀ
ਤੇ ਕਿੰਨਾ ਕਰਦੇ ਆ ਮੁੱਲ ਇਹਦਾ?
ਮੁੱਲ ਸੰਧੂ ਸਾਹਿਬ ਜਾਇਜ਼ ਹੀ ਰੱਖੀ ਇਹਨਾਂ ਦਾ ਸਾਰੀਆਂ ਦਾ ਅੱਜ।
ਹਾਂ, ਜਾਇਜ਼ ਜਾਇਜ਼ ਕੇ।
ਹਾਂਜੀ, ਐਵੇਂ ਸੱਠ ਪੈਂਹਠ ਦੀ ਮੰਗਣਾ, ਇਹਦਾ ਪਚਵੰਜਾ ਚ ਖੁੱਲੇ ਮਾਨਤਾਨ ਕਰੀਏ।
ਠੀਕ ਆ,
ਹਾਂਜੀ, ਮੋੜਦੇ ਨਹੀਂ ਆਪਾਂ ਕਿਸੇ ਨੂੰ ਸੰਧੂ ਸਾਹਿਬ, ਉਦੋਂ ਵੀ ਆਪਾਂ ਇਹੋ ਗੱਲ ਕਹੀ ਸੀ, ਚਲੋ ਭੈਣ ਭਰਾਵਾਂ ਨੇ ਫੋਨ ਕੀਤਾ ਤੇ ਆਪਾਂ ਉਸੇ ਵੇਲੇ ਫੜਾ ਦਿੰਦੇ, ਇਹ ਨਹੀਂ ਗੱਲ ਵੀ ਆਪਾਂ ਲੰਮੇ ਸਮੇਂ 'ਚ ਨਹੀਂ ਪਏ ਕਦੇ ਜੀ।
ਹਾਂ ਹਾਂ। ਲਓ ਜੀ, ਇਹ ਵੀ ਦੋਸਤੋ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਕੋਈ ਆਪਦੀ ਤੁਸੀਂ ਸਮਝ ਨਾਲ ਰੇਟ ਲਾ ਸਕਦੇ ਜੇ, ਨਾ ਆਖਿਓ ਵੀ ਰੇਟ ਮੰਗ ਲਿਆ ਪਚਵੰਜਾ, ਠੀਕ ਆ। ਬਾਕੀ ਆਪਦੀ ਸਮਝ ਨਾਲ ਕੋਈ ਭਰਾ ਰੇਟ ਲਾਵੇ, ਠੀਕ ਆ। ਤੇ ਬੌਲੇ ਤੇ ਚੱਲ ਰਹੀ ਆ, ਚੋ ਕੇ ਵੇਖੋ। ਬਾਕੀ ਥਣ ਥੁਣ ਸਫਾਈਆਂ ਸਫੂਈਆਂ ਇਹਨਾਂ ਚੀਜ਼ਾਂ ਦਾ ਜਿਹੜਾ ਦੋਸਤੋ ਰੇਟ ਮੰਗਿਆ ਜਾਂਦਾ। ਬਾਕੀ ਆ ਤੁਸੀਂ ਵੇਖ ਲਓ, ਥਣ ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਰੰਗ ਰੁੰਗ ਵੀ ਕਾਫੀ ਵਧੀਆ। ਠੀਕ ਆ ਜੀ। ਅੱਛਾ ਗੁਰਲਾਲ, ਅੱਗੇ ਆ ਆਪਣੇ ਕੋਲ ਜਿਹੜੀ ਇਹ ਗੱਭਣ ਆ ਗਈ ਆ।
ਹਾਂਜੀ ਸੰਧੂ ਸਾਹਿਬ, ਇਹ ਵੀ ਪੰਜਾਬ ਵਾਲੀ ਜਰਸੀ ਆ, ਵੱਡੀ ਆ।
ਹਾਂ
ਹਾਂਜੀ, ਇਹ ਤੀਜਾ ਸੂਆ ਸੰਧੂ ਸਾਹਿਬ ਐਰਕੀ ਸੂਣੀ ਆ, ਦੂਜੇ ਸੂਏ ਚੌਵੀ ਪੱਚੀ ਲੀਟਰ ਦਾ ਰਿਕਾਰਡ ਰਿਹਾ ਜੇ, ਦਿਨ ਦਸ ਮਾਰਦੀ ਆ ਜੀ, ਅੱਠ ਤੋਂ ਦਸ ਦਿਨ ਠੰਡੇ ਲੈਂਦੀ ਹੈ ਜੀ, ਤੇ ਬਾਕੀ ਬਾਂਦੀ ਬੁੰਦੀ ਹੱਦੋਂ ਜ਼ਿਆਦੀ ਸੰਧੂ ਸਾਹਿਬ ਜੀ।
ਹਾਂ ਅੱਛਾ ਜੀ, ਹਾਂ ਠੀਕ ਆ ਜੀ।
ਸੂਆ ਤੀਜਾ ਐਰਕੀ ਸੰਧੂ ਸਾਹਿਬ,
ਲਓ ਦੋਸਤੋ, ਸੂਆ ਤੀਜਾ ਤੇ ਦਿਨ ਹਜੇ ਖੁੱਲੇ ਡੁੱਲੇ ਲੈ ਜੂਗੀ ਦਸ ਕੁ।
ਦਸ ਦਿਨ ਲੈ ਜੂ ਸੰਧੂ ਸਾਹਿਬ।
ਸੋ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਕੱਦ ਬਹੁਤ ਵੱਡਾ ਹੈ ਇਸ ਗਾਂ ਦਾ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਆਹ ਥਣ ਦੇ ਬਾ ਵੇਖੋ, ਠੀਕ ਆ। ਤਾਂ ਥਣ ਬਹੁਤ ਵਧੀਆ ਦੋਸਤੋ, ਲੰਬੇ ਥਣ ਆ, ਹੱਥੀ ਚਵਾਈ ਵਾਲੀ। ਆਹ ਵੇਖੋ ਮੁੱਠੀਦਾਰ, ਅਜੇ ਲਾਹੇ ਬਣਾਏ ਪਈ ਹੈ, ਦਸਾਂ ਕੁ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂ ਕਰਮਾਂ ਵਾਲੀ। ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ, ਜਿੱਦਾਂ ਕਿ ਨਾਰਮਲ ਦੋਸਤੋ ਐਚ ਐਫ ਬਰੀਡ ਦੇ ਵਿੱਚ ਆਪਾਂ ਵਹਿੜਾਂ ਦੇਖਦੇ ਆ, ਫੁੱਲ ਹਾਈਟ ਲੈਂਥ ਵਾਲੀਆਂ। ਲਿਓ ਜੀ।
ਅੱਛਾ ਗੁਰਲਾਲ ਵੀਰ, ਬਾਕੀ ਚਲੋ ਤੁਹਾਡੀ ਤਾਂ ਤਸੱਲੀ ਆਪਦੀ, ਤਿੱਪਣ ਤੁੱਪਣ ਵਧੀਆ ਆਈ ਆ ਬਿਲਕੁਲ।
ਮੈਂ ਨਾ ਸੰਧੂ ਸਾਹਿਬ, ਜਿਹੜਾ ਭੈਣ ਭਰਾ ਖਰੀਦ ਕਰੂਗਾ ਆਪਦੇ ਘਰ ਲਵਾ ਕੇ ਤਸੱਲੀ ਨਾਲ ਤਿੱਪੇ ਤੇ ਭਲਾ ਨਾਮ ਹੀ ਤਿੱਪੇ, ਆਪਣੀ ਗਰੰਟੀ ਹੋਊਗੀ।
ਹਾਂ
ਭਾਰ ਪਿੱਛੇ ਦੀ ਫੁੱਲ ਗਰੰਟੀ, ਉਹ ਮੁੰਗਰ ਵੀ ਕੱਢੂਗੀ ਤਾਂ ਵੀ ਆਪਾਂ ਵਾਪਸ ਲਵਾਂਗੇ ਗਾਂ।
ਹਾਂ ਲਓ ਜੀ, ਵੱਡੇ ਕੱਦ ਕਾਠ ਦੇ ਵਿੱਚ ਦੋਸਤੋ, ਕੱਦ ਕਾਫੀ ਸੋਹਣਾ ਵੱਡਾ ਕੱਦ ਕਾਠ ਆ।
ਹਾਂਜੀ
ਬਾਕੀ ਉਹਨਾਂ ਕੁ ਥੱਲਿਓ ਕਰਮ ਵਾਲੀ ਲੇਵਾ ਬਣਾਉਣਾ ਚਾਹੀਦਾ, ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ।
ਸੰਧੂ ਸਾਹਿਬ, ਦੂਜੇ ਸੂਏ ਨੇ ਚੌਵੀ ਪੱਚੀ ਲੀਟਰ ਦੁੱਧ ਠੰਡਾ ਹੀ ਬਣਾਇਆ ਵਾ।
ਠੀਕ ਆ।
ਹਾਂਜੀ, ਤੀਜਾ ਸੂਆ ਐਰਕੀ ਸੂਣੀ ਆ।
ਹਾਂ,
ਅੱਜ ਤੇ ਕਰਮਾਂ ਵਾਲੀਆਂ ਗਰਮੀ 'ਚ ਵੇਖ ਕੇ ਮੈਨੂੰ ਤੇ ਲਈ ਜਾਂਦੀਆਂ ਧੂ ਧੂ ਕੇ ਵਧੋ ਵਧੀ ਸਾਰੀਆਂ ਹੈ।
ਇਹ ਆ ਪੂਰੀਆਂ ਜ਼ੋਰ ਵਿੱਚ ਆ ਕਿ ਬੇਟਾ ਚੰਗੇ ਕੱਦ ਵਜਨ ਵਾਲੀ ਹੈ ਕਿ ਇਹਦੇ ਚ ਕਿਹੜੀ ਗੱਲ।
ਆਹ
ਲਓ ਜੀ, ਠੀਕ ਆ ਜੀ। ਸੋ ਗੱਬਣ ਵੈੜਾ ਭਰਾਵੋ ਜਿਹੜੀ ਆਪਾਂ ਤੁਹਾਨੂੰ ਇਹ ਦਿਖਾਤੀ ਆ, ਤੀਜਾ ਸੂਆ ਸੂਣਾ, ਬਾਕੀ ਦਸ ਕੁ ਦਿਨ ਹਜੇ ਕੱਢਦੀ ਆ। ਥਣ ਲੇਵੇ ਵਾਲੇ ਪਾਸੇ ਪੂਰੀ ਤੁਸੀਂ ਤਸੱਲੀ ਨਾਲ ਦੇਖ ਲਈ ਆ ਵੈਸੇ, ਠੀਕ ਆ ਜੀ। ਬਹੁਤ ਵਧੀਆ ਥਣ ਲੇਵਾ, ਆਹ ਵੇਖੋ ਤੁਸੀਂ, ਠੀਕ ਹੈ ਜੀ। ਕਮਾਲਾਂ ਕਰੂਗੀ ਦੋਸਤੋ, ਅਜੇ ਦਸ ਕੁ ਦਿਨ ਪੈਂਡਿੰਗ ਆ, ਦਸ ਕੁ ਦਸਾਂ ਕੁ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ। ਤੇ ਵੱਡੇ ਹੀ ਵੈੜਾ ਗੁਰਲਾਲ ਕੀ ਕਰਦੇ ਆ ਮੁੱਲ ਦਾ?
ਸੰਧੂ ਸਾਹਿਬ, ਚਲੋ ਜੇ ਤੇ ਥੋੜਾ ਸਿਆਲ ਦਾ ਪੱਖ ਹੁੰਦਾ ਫਿਰ ਤੇ ਕਰਮ ਵਾਲੀ ਭਲਾ ਲੱਖ ਨੂੰ ਵੇਚ ਦਿੰਦੇ, ਗੱਲ ਹੀ ਕੋਈ ਨਹੀਂ।
ਹਾਂ ਹਾਂ
ਪਰ ਅੱਜ ਆਪਾਂ ਕਿਸੇ ਦਾ ਮੁੱਲ ਨਹੀਂ ਗਲਤ ਕੀਤਾ, ਨਾ ਇਹਦਾ ਹੀ ਕਰਨਾ।
ਹੂੰ ਹੂੰ
ਮੁੱਲ ਪੈਂਹਠ ਕਰੀਏ, ਸੱਤਰ ਕਰੀਏ, ਆਪਾਂ ਬਾਹਠ ਹਜ਼ਾਰ ਚੋਂ ਖੁੱਲਾ ਮਾਨਤਾਨ ਕਰਾਂਗੇ।
ਠੀਕ ਹੈ ਜੀ, ਬਾਹਠ ਹਜ਼ਾਰ ਦੇ ਵਿੱਚੋਂ
ਹਾਂਜੀ, ਖੁੱਲਾ ਹੀ ਮਾਨਤਾਨ ਸੰਧੂ ਸਾਹਿਬ, ਕੋਈ ਮੁੜੂ ਨਾ ਸੱਜਣ ਜਿਹੜਾ ਆਊਗਾ ਤੇ ਇਹਦੇ ਏੜੀਆਂ ਏੜੀਆਂ ਮੇਰੇ ਸਿਰ ਜਿੱਡੀ ਆ ਕਰਮ ਵਾਲੀ, ਨਹੀਂ ਤੇ ਅੱਸੀ ਪਚਾਸੀ ਤੋਂ ਘੱਟ ਕੋਈ ਵੀ ਨਹੀਂ ਦਿੰਦਾ ਚੰਗੇ ਅੱਡੇ ਤੇ ਹੋਵੇ ਤੇ।
ਹਾਂ ਨਹੀਂ ਚੰਗੀ ਵੱਡੀ ਆ।
ਤੇ ਚਲੋ ਆਪਾਂ ਨੂੰ ਇਹ ਆ ਵੀ ਰੋਟੀ ਦੇ ਜੇ ਆਪਾਂ ਨੂੰ ਤੇ ਇੰਨਾ ਹੀ ਬੜਾ ਸੰਧੂ ਸਾਹਿਬ।
ਚਲੋ ਬਸ ਬਸ ਬਸ।
ਹਾਂ
ਲਓ ਵੀ ਦੋਸਤੋ, ਰੇਟ ਵੀ ਬਿਲਕੁਲ ਜਾਇਜ਼ ਆ। ਹਜੇ ਦਸ ਕੁ ਦਿਨ ਜਿਹੜੀ ਕਰਮਾਂ ਵਾਲੀ ਕੱਢਦੀ ਆ, ਵੈਸੇ ਜਦੋਂ ਪੂਰੀ ਤਿਆਰੀ ਤੇ ਹੋਈ ਉਦੋਂ ਗੱਲਬਾਤ ਹੋਰ ਸਮਝ ਵਿੱਚ ਆਊਗੀ।
ਸੰਧੂ ਸਾਹਿਬ, ਪੂਰੀ ਭਰ ਜਾਂਦੀ ਕਰਮ ਵਾਲੀ, ਇੱਥੋਂ ਤੱਕ ਬਣ ਕੇ ਸੁਣਦੀ ਹੈ।
ਹਾਂ ਠੀਕ ਆ ਜੀ, ਕੋਈ ਸ਼ੱਕ ਹੀ ਨਹੀਂ ਛੱਡਣਾਗਾ ਦੋਸਤੋ ਜਦੋਂ ਪੂਰੀ ਤਿਆਰੀ ਤੇ ਆ ਗਈ। ਤੇ ਬਾਹਠ ਹਜ਼ਾਰ ਦੀ, ਲਓ ਜੀ ਬਾਹਠ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ, ਠੀਕ ਆ।
ਹਾਂਜੀ ਸੰਧੂ ਸਾਹਿਬ।
ਬਾਕੀ ਵਹਿੜਾਂ ਤੁਸੀਂ ਸਾਰੀਆਂ ਵੇਖੀਆਂ, ਕਮਾਲ ਆ ਦੋਸਤੋ, ਵਹਿੜਾਂ ਚੰਗੀਆਂ ਨੇ ਥਣ ਲੇਵੇ ਵਾਲੇ ਪਾਸਿਓਂ, ਕੋਈ ਵੀ ਕਿਸੇ ਪਾਸੇ ਦੋਸਤੋ ਕਿੰਤੂ ਪਰੰਤੂ ਨਹੀਂ, ਕਿਸੇ ਪਾਸੇ ਨਹੀਂ ਖੁੰਝੀਆਂ ਕਰਮਾਂ ਵਾਲੀਆਂ, ਚੰਗੀਆਂ ਨੇ। ਜਿਹੋ ਜਿਹੀ ਕੁਆਲਿਟੀ ਦੋਸਤੋ ਆਪੋ ਆਪਣੀ ਜਗ੍ਹਾ ਤੇ ਸਾਰੀਆਂ ਪੂਰੀਆਂ ਪੈਂਦੀਆਂ ਕਾ ਹੁੰਦੀਆਂ ਨੇ, ਠੀਕ ਆ। ਰੇਟ ਪੜਤੇ ਵੀ ਬਿਲਕੁਲ ਜੈਨੂਅਨ ਆ। ਬਾਕੀ ਇੱਥੇ ਆਣ ਕੇ ਆਪਦੇ ਭਰਾ ਇੱਕ ਵਾਰੀ ਅੱਖੀਂ ਵੇਖ ਲਿਓ, ਉਸ ਤੋਂ ਬਾਅਦ ਕਿਸੇ ਵੀਰ ਨੂੰ ਲੱਗਦਾ ਕੋਈ ਜੋ ਵੀ ਮਾਨਤਾ ਨਾਲ ਜੋ ਵੀ ਗੁੰਜਾਇਸ਼ ਆ ਦੱਸੇਗਾ ਰੇਟਾਂ ਦੇ ਵਿੱਚੋਂ, ਉਹ ਛੋਟ ਛਾਪੇ ਹੁੰਦੇ ਰਹਿੰਦੇ ਆ ਮੌਕੇ ਤੇ। ਗੁਰਲਾਲ ਵੀਰੇ ਇੱਕ ਨੰਬਰ ਆਪਣੇ ਬੋਲ ਦਈਏ।
ਸੰਧੂ ਸਾਹਿਬ, ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ, ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।